ਬੀਤੇ ਦਿਨੀ ਸੰਗਰੂਰ ਦੇ ਵਿੱਚ ਇੱਕ ਆਂਗਣਵਾੜੀ ਵਰਕਰਾਂ ਦੇ ਵੱਲੋਂ ਬੱਚਿਆਂ ਨੂੰ ਐਕਸਪਾਇਰੀ ਦਵਾਈਆਂ ਦਿੱਤੀਆਂ ਜਾ ਰਹੀਆਂ ਸੀ, ਜਿਸ ਤੋਂ ਬਾਅਦ ਹੁਣ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਤੇ ਕਾਂਗਰਸੀ ਉਮੀਦਵਾਰ ਜਲੰਧਰ ਤੋਂ ਚਰਨਜੀਤ ਸਿੰਘ ਚੰਨੀ ਉਹਨਾਂ ਨੇ ਸਿਹਤ ਵਿਭਾਗ, ਸਿਹਤ ਮੰਤਰੀ ਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਤੇ ਨਿਸ਼ਾਨੇ ਸਾਧੇ ਨੇ। ਕੈਪਟਨ ਜਿਹੜਾ ਇਸ ਤੋਂ ਇਲਾਵਾ ਉਹਨਾਂ ਦੇ ਵੱਲੋਂ ਕਈ ਤਰੀਕੇ ਦੇ ਸ਼ਬਦੀ ਹਮਲੇ ਪੰਜਾਬ ਦੀ ਸੱਤਾ ਧਿਰ ਦੇ ਉੱਤੇ ਕੀਤੇ ਗਏ ਨੇ। ਚਰਨਜੀਤ ਸਿੰਘ ਚੰਨੀ ਹੋਰਾਂ ਨੇ ਆਂਗਣਵਾੜੀ ਵਰਕਰਾਂ ਦੇ ਵੱਲੋਂ ਇਸ ਐਕਸਪਾਇਰੀ ਡੇਟ ਦੀਆਂ ਦਿੱਤੀਆਂ ਗਈਆਂ ਦਵਾਈਆਂ ਨੂੰ ਲੈ ਕੇ ਕਈ ਤਰੀਕੇ ਦੇ ਸਵਾਲ ਖੜ੍ਹੇ ਕੀਤੇ ਨੇ। ਚਰਨਜੀਤ ਸਿੰਘ ਚੰਨੀ ਹੋਰਾਂ ਨੇ ਕਿਹਾ ਕਿ ਜਿੱਥੇ ਪੰਜਾਬ ਸਰਕਾਰ ਇੱਕ ਪਾਸੇ ਸਿਹਤ ਸੁਵਿਧਾਵਾਂ ਦਾ ਦਾਅਵਾ ਠੋਕ ਰਹੀ ਹੈ, ਸੋ ਉੱਥੇ ਹੀ ਦੂਸਰੇ ਪਾਸੇ ਨਾ ਤਾਂ ਇਹਨਾਂ ਦੇ ਕੋਲ ਦਵਾਈਆਂ ਨੇ, ਜੇਕਰ ਦਵਾਈਆਂ ਨੇ ਵੀ ਤਾਂ ਉਹ ਵੀ ਐਕਸਪਾਇਰੀ ਨੇ। ਤੇ ਹੁਣ ਉਹਨਾਂ ਨੇ ਕਿਹਾ ਕਿ ਇਸ ਮਾਮਲੇ ਦੀ ਜਾਂਚ ਹੋਣੀ ਚਾਹੀਦੀ ਹੈ ਕਿ ਆਂਗਣਵਾੜੀ ਵਰਕਰਾਂ ਦੇ ਕੋਲ ਐਕਸਪਾਇਰੀ ਦਵਾਈਆਂ ਪਹੁੰਚਾਈਆਂ ਜਾ ਰਹੀਆਂ ਨੇ।
ਦਵਾਈ ਦੇਣਗੀਆਂ ਤਾਂ ਹੀ ਅੱਗੇ ਅਗਲੀਆਂ ਸਹੀ ਵੰਡਣਗੀਆਂ। ਆਊਟਡੇਟਡ ਦਵਾਈਆਂ ਦਿੰਦੇ ਇਹ ਜਾਂ ਫਿਰ ਆਉਂਦੀਆਂ ਹੀ ਨਹੀਂ। ਸਾਰੇ ਡਿਸਪੈਂਸਰੀਆਂ ਖਾਲੀ ਪਈਆਂ, ਸਾਰੇ ਡਾਕਟਰਾਂ ਤੋਂ ਬਿਨਾਂ ਪਈਆਂ। ਇਹ ਸਰਕਾਰ ਬਿਲਕੁਲ ਫੇਲ ਹੋ ਚੁੱਕੀ ਹੈ।
ਆਂਗਨਵਾੜੀ ਵਰਕਰਾਂ ਦਾ ਕਹਿਣਾ ਹੈ ਕਿ ਜਿਹੜਾ ਪਿੱਛੋਂ ਦੀ ਉਹਨਾਂ ਨੂੰ ਹੈਲਥ ਡਿਪਾਰਟਮੈਂਟ ਦਵਾਈਆਂ ਦਿੰਦਾ, ਉਹੀ ਅੱਗੇ ਅਸੀਂ ਸਰਵਾਈਵ ਕਰਦੇ।
ਆਂਗਨਵਾੜੀ ਵਰਕਰ ਸੱਚੀਆਂ ਹੈ। ਉਹਨਾਂ ਨੇ ਤਾਂ ਉਹੀ ਕੁਝ ਦੇਣਾ ਜੋ ਉਹਨਾਂ ਨੂੰ ਦਿੱਤਾ ਜਾਊਗਾ। ਇਹ ਤਾਂ ਸਰਕਾਰ ਦੀ ਗਲਤੀ ਹੈ, ਇਹ ਹੈਲਥ ਮਿਨਿਸਟਰ ਦੀ ਗਲਤੀ ਹੈ ਜਾਂ ਮੁੱਖ ਮੰਤਰੀ ਦੀ ਗਲਤੀ ਹੈ। ਧੰਨਵਾਦ।
ਜੇ ਗੱਲ ਕੀਤੀ, ਸ਼ੰਭੂ ਬਾਰਡਰ ਤੇ ਅੱਜ ਇੱਕ ਹੋਰ ਕਿਸਾਨ ਦੀ ਮੌਤ ਹੋਈ ਹੈ। 20 ਹੁਣ ਤੱਕ ਮੌਤਾਂ ਮੀਡੀਆ ਰਿਪੋਰਟ ਮੁਤਾਬਕ ਹੋ ਚੁੱਕੀ ਹੈ ਉੱਤੇ, ਲੇਕਿਨ ਕੇਂਦਰ ਸਰਕਾਰ ਤਾਂ ਕਿਸਾਨਾਂ ਦੀ ਸੁਧ ਨਹੀਂ ਲੈ ਰਹੀ।
ਕੇਂਦਰ ਸਰਕਾਰ ਹੋਵੇ, ਪੰਜਾਬ ਸਰਕਾਰ ਹੋਵੇ, ਮਿਲੇ ਹੋਏ ਹੈ। ਇਹ ਹਮੇਸ਼ਾ ਕਿਸਾਨਾਂ ਦੇ ਖਿਲਾਫ ਚੱਲਦੇ ਆ ਰਹੇ ਹੈ। ਇਹਨਾਂ ਨੂੰ ਪਤਾ ਹੈ ਕਿ ਜੇ ਕਿਸਾਨ ਪੰਜਾਬ ਦੀ ਰੀੜ੍ਹ ਦੀ ਹੱਡੀ ਹੈ, ਕਿਸਾਨ ਦੇ ਇਰਦ ਗਿਰਦ, ਖੇਤ ਮਜ਼ਦੂਰ ਦੇ ਇਰਦ ਗਿਰਦ, ਸਾਡੀ ਕਿਸਾਨੀ ਦੇ ਇਰਦ ਗਿਰਦ ਅਰਥ ਵਿਵਸਥਾ ਘੁੰਮਦੀ ਹੈ। ਇਹ ਸਾਡੀ ਕਿਸਾਨੀ ਨੂੰ ਮਾਰ ਕੇ ਪੰਜਾਬ ਨੂੰ ਡੋਬਣਾ ਚਾਹੁੰਦੇ ਆ। ਇਹਨਾਂ ਦੀ ਇਹ ਮਨਸਾ ਜਿਹੜੀ ਕਿ ਲੋਕ ਕਦੇ ਵੀ ਪੂਰੀ ਨਹੀਂ ਹੋਣ ਦੇਣਗੇ।
ਬੀਤੇ ਦਿਨੀ ਸੰਗਰੂਰ ਦੇ ਵਿੱਚ ਇੱਕ ਆਂਗਣਵਾੜੀ ਵਰਕਰਾਂ ਦੇ ਵੱਲੋਂ ਬੱਚਿਆਂ ਨੂੰ ਐਕਸਪਾਇਰੀ ਦਵਾਈਆਂ ਦਿੱਤੀਆਂ ਜਾ ਰਹੀਆਂ ਸੀ, ਜਿਸ ਤੋਂ ਬਾਅਦ ਹੁਣ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਤੇ ਕਾਂਗਰਸੀ ਉਮੀਦਵਾਰ ਜਲੰਧਰ ਤੋਂ ਚਰਨਜੀਤ ਸਿੰਘ ਚੰਨੀ ਉਹਨਾਂ ਨੇ ਸਿਹਤ ਵਿਭਾਗ, ਸਿਹਤ ਮੰਤਰੀ ਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਤੇ ਨਿਸ਼ਾਨੇ ਸਾਧੇ ਨੇ। ਕੈਪਟਨ ਜਿਹੜਾ ਇਸ ਤੋਂ ਇਲਾਵਾ ਉਹਨਾਂ ਦੇ ਵੱਲੋਂ ਕਈ ਤਰੀਕੇ ਦੇ ਸ਼ਬਦੀ ਹਮਲੇ ਪੰਜਾਬ ਦੀ ਸੱਤਾ ਧਿਰ ਦੇ ਉੱਤੇ ਕੀਤੇ ਗਏ ਨੇ। ਚਰਨਜੀਤ ਸਿੰਘ ਚੰਨੀ ਹੋਰਾਂ ਨੇ ਆਂਗਣਵਾੜੀ ਵਰਕਰਾਂ ਦੇ ਵੱਲੋਂ ਇਸ ਐਕਸਪਾਇਰੀ ਡੇਟ ਦੀਆਂ ਦਿੱਤੀਆਂ ਗਈਆਂ ਦਵਾਈਆਂ ਨੂੰ ਲੈ ਕੇ ਕਈ ਤਰੀਕੇ ਦੇ ਸਵਾਲ ਖੜ੍ਹੇ ਕੀਤੇ ਨੇ। ਚਰਨਜੀਤ ਸਿੰਘ ਚੰਨੀ ਹੋਰਾਂ ਨੇ ਕਿਹਾ ਕਿ ਜਿੱਥੇ ਪੰਜਾਬ ਸਰਕਾਰ ਇੱਕ ਪਾਸੇ ਸਿਹਤ ਸੁਵਿਧਾਵਾਂ ਦਾ ਦਾਅਵਾ ਠੋਕ ਰਹੀ ਹੈ, ਸੋ ਉੱਥੇ ਹੀ ਦੂਸਰੇ ਪਾਸੇ ਨਾ ਤਾਂ ਇਹਨਾਂ ਦੇ ਕੋਲ ਦਵਾਈਆਂ ਨੇ, ਜੇਕਰ ਦਵਾਈਆਂ ਨੇ ਵੀ ਤਾਂ ਉਹ ਵੀ ਐਕਸਪਾਇਰੀ ਨੇ। ਤੇ ਹੁਣ ਉਹਨਾਂ ਨੇ ਕਿਹਾ ਕਿ ਇਸ ਮਾਮਲੇ ਦੀ ਜਾਂਚ ਹੋਣੀ ਚਾਹੀਦੀ ਹੈ ਕਿ ਆਂਗਣਵਾੜੀ ਵਰਕਰਾਂ ਦੇ ਕੋਲ ਐਕਸਪਾਇਰੀ ਦਵਾਈਆਂ ਪਹੁੰਚਾਈਆਂ ਜਾ ਰਹੀਆਂ ਨੇ।
ਦਵਾਈ ਦੇਣਗੀਆਂ ਤਾਂ ਹੀ ਅੱਗੇ ਅਗਲੀਆਂ ਸਹੀ ਵੰਡਣਗੀਆਂ। ਆਊਟਡੇਟਡ ਦਵਾਈਆਂ ਦਿੰਦੇ ਇਹ ਜਾਂ ਫਿਰ ਆਉਂਦੀਆਂ ਹੀ ਨਹੀਂ। ਸਾਰੇ ਡਿਸਪੈਂਸਰੀਆਂ ਖਾਲੀ ਪਈਆਂ, ਸਾਰੇ ਡਾਕਟਰਾਂ ਤੋਂ ਬਿਨਾਂ ਪਈਆਂ। ਇਹ ਸਰਕਾਰ ਬਿਲਕੁਲ ਫੇਲ ਹੋ ਚੁੱਕੀ ਹੈ।
ਆਂਗਨਵਾੜੀ ਵਰਕਰਾਂ ਦਾ ਕਹਿਣਾ ਹੈ ਕਿ ਜਿਹੜਾ ਪਿੱਛੋਂ ਦੀ ਉਹਨਾਂ ਨੂੰ ਹੈਲਥ ਡਿਪਾਰਟਮੈਂਟ ਦਵਾਈਆਂ ਦਿੰਦਾ, ਉਹੀ ਅੱਗੇ ਅਸੀਂ ਸਰਵਾਈਵ ਕਰਦੇ।
ਆਂਗਨਵਾੜੀ ਵਰਕਰ ਸੱਚੀਆਂ ਹੈ।
ਉਹਨਾਂ ਨੇ ਤਾਂ ਉਹੀ ਕੁਝ ਦੇਣਾ ਜੋ ਉਹਨਾਂ ਨੂੰ ਦਿੱਤਾ ਜਾਊਗਾ। ਇਹ ਤਾਂ ਸਰਕਾਰ ਦੀ ਗਲਤੀ ਹੈ, ਇਹ ਹੈਲਥ ਮਿਨਿਸਟਰ ਦੀ ਗਲਤੀ ਹੈ ਜਾਂ ਮੁੱਖ ਮੰਤਰੀ ਦੀ ਗਲਤੀ ਹੈ। ਧੰਨਵਾਦ।
ਜੇ ਗੱਲ ਕੀਤੀ ਸ਼ੰਭੂ ਬਾਰਡਰ ਤੇ ਅੱਜ ਇੱਕ ਹੋਰ ਕਿਸਾਨ ਦੀ ਮੌਤ ਹੋਈ ਹੈ, 20 ਹੁਣ ਤੱਕ ਮੌਤਾਂ ਮੀਡੀਆ ਰਿਪੋਰਟ ਮੁਤਾਬਕ ਹੋ ਚੁੱਕੀ ਹੈ ਉੱਤੇ, ਲੇਕਿਨ ਕੇਂਦਰ ਸਰਕਾਰ ਤਾਂ ਕਿਸਾਨਾਂ ਦੀ ਸੁਧ ਨਹੀਂ ਲੈ ਰਹੀ।
ਕੇਂਦਰ ਸਰਕਾਰ ਹੋਵੇ, ਪੰਜਾਬ ਸਰਕਾਰ ਹੋਵੇ, ਮਿਲੇ ਹੋਏ ਆ। ਇਹ ਹਮੇਸ਼ਾ ਕਿਸਾਨਾਂ ਦੇ ਖਿਲਾਫ ਚੱਲਦੇ ਆ ਰਹੇ ਹੈ। ਇਹਨਾਂ ਨੂੰ ਪਤਾ ਹੈ ਕਿ ਜੇ ਕਿਸਾਨ ਪੰਜਾਬ ਦੀ ਰੀੜ੍ਹ ਦੀ ਹੱਡੀ ਹੈ, ਕਿਸਾਨ ਦੇ ਇਰਦ ਗਿਰਦ ਖੇਤ ਮਜ਼ਦੂਰ ਦੇ ਇਰਦ ਗਿਰਦ ਸਾਡੀ ਕਿਸਾਨੀ ਦੇ ਇਰਦ ਗਿਰਦ ਅਰਥ ਵਿਵਸਥਾ ਘੁੰਮਦੀ ਹੈ। ਇਹ ਸਾਡੀ ਕਿਸਾਨੀ ਨੂੰ ਮਾਰ ਕੇ ਪੰਜਾਬ ਨੂੰ ਡੋਬਣਾ ਚਾਹੁੰਦੇ ਆ। ਇਹਨਾਂ ਦੀ ਇਹ ਮਨਸਾ ਜਿਹੜੀ ਕਿ ਲੋਕ ਕਦੇ ਵੀ ਪੂਰੀ ਨਹੀਂ ਹੋਣ ਦੇਣਗੇ।